ਲੈ ਵੀ ਹੈਲਪਰ ਨੇ ਇੱਕ ਟੈਂਕ ਭਰ ਕਾ ਮਸ਼ੀਨ ਖੜਾ ਦੀ ਇੱਧਰ। ਤੇ ਟਰਾਲੀ ਨਹੀਂ ਆਈ ਅਬ ਤੱਕ। ਕੇ ਬਾਤ, ਆਈ ਨਹੀਂ?
ਬਈ ਉਹ ਮੰਡੀ ਜਾਣ ਲੱਗੇ, ਪਹੁੰਚਣਾ ਬਸ, ਸੇਖੂਪੁਰ ਪਹੁੰਚੇ ਦੀ, ਉਹ ਆ ਗਈ ਟਰਾਲੀ।
ਕਿੱਥਾ ਨਾ ਸੇਖੂਪੁਰ ਕੰਨੀ ਤੇ ਆਵੇਗੀ।
ਯਾਰ ਮੈਨੂੰ ਕਮਾਲ, ਹਾਂ, ਸੇਖੂਪੁਰ ਕੰਨੀ ਆਵੇਗੀ।
ਚਲੋ ਵੀ ਚੱਲਦੇ ਆ ਮਸ਼ੀਨ ਦੇ ਉੱਪਰ ਤੇ ਟੈਂਕ ਮੈਨੂੰ ਲੱਗਦਾ ਹੋਣੇ ਵਾਲਾ ਖਾਲੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸ਼ਾਮ ਕੇ 4:30 ਹੋ ਗਏ ਤੇ ਅੱਜ ਹੋ ਗਿਆ ਵੀਰੋ ਸ਼ੁੱਕਰਵਾਰ ਤੇ ਕੱਲ੍ਹ ਵੀਰਵਾਰ ਤੇ ਅੱਜ ਸ਼ੁੱਕਰਵਾਰ ਆ ਤੇ 11 ਜਿਹੜੀ ਅਪ੍ਰੈਲ ਆ। ਤੇ ਕੱਲ੍ਹ ਕੇ ਵਲੌਗ ਮਾ ਆਪਾਂ ਤੁਹਾਨੂੰ ਦਿਖਾਇਆ ਤਾ ਵੀਰੋ, ਜਿਹੜੀ ਆਪਣੀ ਮਸ਼ੀਨ ਚਲਾਈ ਤੀ, 1 ਕਿੱਲਾ ਵੱਢਿਆ ਤਾ। ਤੇ ਰਾਤ ਨੂੰ ਜਿਹੜੇ 8 ਕਿੱਲੇ ਵੱਢੇ ਤੇ ਉਹ ਆਪਾਂ ਵਲੌਗ ਨਹੀਂ ਬਣਾ ਸਕੇ ਕਿਉਂਕਿ ਹਨੇਰਾ ਬਹੁਤ ਹੋ ਗਿਆ ਤਾ। ਤੇ ਅੱਜ ਫੇਰ ਸਵਾਈ ਸਿੰਘ ਵਾਲਾ ਆਪਣੇ ਨਾਲ ਦੇ ਪਿੰਡ 6-7 ਕਿਲੋਮੀਟਰ ਮਸ਼ੀਨ ਨੇ ਵੱਢੇ ਆ ਜਿਹੜੇ 7-8 ਕਿੱਲੇ। ਤੇ ਉੱਥੇ ਝਾੜ ਮੈਂ ਤੁਹਾਨੂੰ ਦੱਸਿਆ ਸੀ ਕੱਲ੍ਹ ਦੇ ਵਲੌਗ ਮਾ ਬਈ, ਤੇ ਅੱਧੇ ਕਿੱਲੇ 22-23 ਕੁਇੰਟਲ ਝਾੜ ਰਿਹਾ, ਵਧੀਆ ਝਾੜ ਰਿਹਾ। ਤੇ ਮਸ਼ੀਨ ਫੇਰ ਆਪਣੇ ਕੋਲ ਆ ਗਈ ਤੇ ਇੱਥੇ ਵੱਢੇ ਆ 4-5 ਕਿੱਲੇ। ਤੇ ਹੁਣ ਚਲਾਂਗੇ ਆਪਾਂ ਮਸ਼ੀਨ ਦੇ ਕੋਲ। ਤੇ ਮੌਸਮ ਬਾਈ ਅੱਜ ਫੇਰ ਖਰਾਬ ਹੋ ਗਿਆ। ਦੇਖੋ, ਸ਼ਾਮ ਕੇ 4:30 ਹੋ ਗਏ ਤੇ ਬੱਦਲ ਦੇਖੋ ਬਈ, ਫੁੱਲ ਚੜ੍ਹ ਕੇ ਘੁਲ ਮਿਲ ਕੇ ਖੜ੍ਹ ਗਿਆ। ਤੇ ਸਵੇਰ ਦਾ ਮੌਸਮ ਠੀਕ ਸੀ ਕਿਉਂਕਿ ਸਵੇਰੇ ਧੁੱਪ ਨਿਕਲੀ ਆ ਤੇ ਗਰਮੀ ਪੂਰੀ ਪਈ ਅੱਜ। ਤੇ ਉਸ ਤੋਂ ਬਾਅਦ ਜਿਹੜਾ 3 ਵਜੇ ਤੋਂ ਬਾਅਦ ਫੇਰ ਬੱਦਲ ਹੋ ਗਿਆ, ਦੇਖ ਸਕਦੇ ਹੋ ਤੁਸੀਂ। ਤੇ ਕਣਕਾਂ ਵੀਰੋ ਪੂਰੀਆਂ ਮਤਲਬ ਪੱਕੀਆਂ ਖੜੀਆਂ ਤੇ ਰੱਬ ਨਾ ਹੀ ਮੀਂਹ ਪਾਵੇ ਤਾਂ ਹੀ ਚੰਗਾ, ਕਿਉਂਕਿ ਬੱਦਲ ਵੀ ਫੁੱਲ ਘੁਲ ਮਿਲ ਕੇ ਖੜਿਆ। ਤੇ ਬਾਕੀ ਆਪਾਂ ਮਸ਼ੀਨ ਦੇ ਕੋਲ ਚੱਲਾਂਗੇ। ਮਸ਼ੀਨ ਆਪਣੀ ਖੇਤਾਂ ਦੇ ਥੋੜ੍ਹੀ ਜੰਗਲ ਦੇ ਕੋਲ ਖੜ੍ਹੀ ਆ, ਉੱਥੇ 3-4 ਕਿੱਲੇ ਵੱਢੇ ਆ। ਤੇ ਕਿਉਂਕਿ ਤੁਹਾਨੂੰ ਪਤਾ ਹਲੇ ਥੋੜ੍ਹੀ ਜਿਹੀ ਕਣਕਾਂ ਇੱਕ ਦੋ ਦਿਨ ਲੈਣਗੀ, ਇਸ ਕਰਕੇ ਟਾਵਾਂ ਟਾਵਾਂ ਕੰਮ ਚੱਲਿਆ। ਤੇ ਆਪਣੀ ਇਹ ਦੇਖੋ ਠੇਕੇ ਵਾਲੀ ਜਿਹੜੀ ਕਣਕ ਇਹ ਵੀ ਪੱਕੀ ਖੜ੍ਹੀ ਆ ਤੇ ਬਾਕੀ ਪਰਲੀ ਵੀ ਸਾਰੀ ਪੱਕ ਗਈ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਇੱਕ ਦੋ ਦਿਨਾਂ ਤੱਕ ਆਪਾਂ ਹੀ ਵਢਾ ਦੇਣੀ ਆ। ਤੇ ਬਾਕੀ ਚਲੋ ਹੁਣ ਚੱਲਦੇ ਆ ਮਸ਼ੀਨ ਦੇ ਕੋਲ ਤੇ ਉੱਥੇ ਜਾ ਕੇ ਦੇਖਦੇ ਆ। ਲੈ ਵੀ ਮਿੱਤਰੋ, ਅੱਜ ਹੋ ਗਈ ਜਿਹੜੀ 11 ਅਪ੍ਰੈਲ ਤੇ ਬੱਦਲ ਦੇਖੋ ਬਈ, ਤੇ 4:30 ਕਾ ਟਾਈਮ ਆ ਫੇਰ ਸ਼ਾਮ ਕੇ, ਤੇ ਬੱਦਲ ਦੇਖੋ ਬਈ ਕਿਸ ਤਰ੍ਹਾਂ ਘੁਲ ਮਿਲ ਕਾ ਖੜਿਆ। ਤੇ ਕੱਲ੍ਹ ਆਪਾਂ ਇੱਕ ਵਲੌਗ ਪਾਇਆ ਤਾ, ਕੱਲ੍ਹ ਵੀ ਬੱਦਲ ਦਾ ਕਿਣਮਿਣ ਵੀ ਹੋਈ ਤੀ, ਪਰ ਅੱਜ ਫੇਰ ਬੱਦਲ ਹੋ ਗਿਆ। ਤੇ ਦਿਨ ਮਾ ਮੌਸਮ ਜਿਹੜਾ ਥੋੜ੍ਹਾ ਸਹੀ ਰਿਹਾ, ਧੁੱਪ ਪਈ ਆ, ਵਧੀਆ ਗਰਮੀ। ਤੇ ਹੁਣ ਸ਼ਾਮ ਜੀ 4 ਵਜੇ ਤੋਂ ਬਾਅਦ ਫਿਰ ਬੱਦਲ ਹੋ ਗਿਆ। ਦੇਖੋ ਬਈ ਮੌਸਮ। ਤੇ ਦੋ ਹੋਣਹਾਰ ਬੱਚੇ ਆ ਰਹੇ ਆ, ਦੇਖੋ ਬਈ। ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ।
ਦੇਖੋ ਵੀਰੋ, ਆਪਣੀ ਆਹ ਕਣਕ ਆ ਗਈ ਅੱਗੇ, ਇਹ ਕੋਠੇ ਤੋਂ ਪੇਡੇ ਦੇ ਨਾਲ ਲੱਗਦੀ ਸਾਰੀ ਮੋਟਰ ਸਾਹਮਣੇ ਆਪਣੀ। ਤੇ ਆਪਾਂ ਨੇ ਵਢਾਣੀ ਆ ਕਣਕ 2-4 ਦਿਨਾਂ ਤੱਕ, ਕੱਲ੍ਹ ਜਾਂ ਪਰਸੋਂ ਨੂੰ ਵਢਾਵਾਂਗੇ, ਕਿਉਂਕਿ ਹਲੇ ਨਾ ਕਣਕ ਤਾਂ ਪੱਕ ਗਈ, ਨਾਲ ਨਾਲ ਦੇ ਗੇੜੇ ਆ ਜਿਹੜੇ ਥੋੜ੍ਹੇ ਥੋੜ੍ਹੇ ਆ ਵੱਟਾਂ ਦੇ, ਇਹ ਨਰਮ ਆ। ਤੇ ਇੱਕ ਦੋ ਦਿਨਾਂ ਦੇਖੋ ਸਾਰੀ ਪੱਕੀ ਖੜ੍ਹੀ ਆ, ਤੇ ਇੱਕ ਦੋ ਦਿਨਾਂ ਤੱਕ ਆਪਾਂ ਵਢਾ ਦੇਣੀ ਆ ਸਾਰੀ। ਤੇ ਮਸ਼ੀਨ ਭਾਈ ਚੱਲ ਪਈ, ਕਿਉਂਕਿ ਟਰੈਲੀ ਮੰਡੀ ਮਾ ਗੇਰਨ ਗਏ ਤਾਂ ਬੰਦਾ ਟਰੈਲੀ ਇੱਕ ਤੇ, ਤੇ ਇਸ ਕਰਕੇ ਥੋੜ੍ਹੀ ਜਿਹੀ ਦੇਰ ਖੜ੍ਹਾਤੀ ਸੀ। ਤੇ ਹੁਣ ਆਪਣੀ ਚੱਲ ਗਈ, ਉਹ ਸਾਹਮਣੇ ਚੱਲ ਰਹੀ ਆ। ਤੇ ਇੱਧਰ ਵੀਰੋ ਰੀਪਰ ਵੀ ਚੱਲ ਗਿਆ, ਉਹ ਸਾਹਮਣੇ ਦੇਖੋ ਤੂੜੀ ਵਾਲਾ। ਤੇ ਜਿਹੜੇ ਰਾਤ ਨੂੰ 8.5 ਕਿੱਲੇ ਵੱਢੇ ਤੇ ਉਹਨਾਂ ਮਾ ਰੀਪਰ ਚਲਾ ਤਿਆ। ਤੇ ਬਾਕੀ ਕਰਨੈਲ ਸਿੰਘ ਤੇ ਚਲੋ ਮਸ਼ੀਨ ਦੇ ਕੋਲ ਚੱਲਦੇ ਹਾਂ ਹੁਣ, ਦੇਖਦੇ ਹਾਂ ਜਾ ਕੇ। ਦੇਖੋ ਬਈ, ਕੱਲ੍ਹ ਮਸ਼ੀਨ ਚਲੀ ਤੀ ਇਸ ਖੇਤ ਮਾ ਤੇ 8-10 ਕਿੱਲੇ ਦੇ ਸਾਰੇ ਡਾਹ ਤੀ ਏ। ਤੇ ਕੱਲ੍ਹ ਇਹ ਹੋਰ ਮਸ਼ੀਨ ਨੇ ਵੱਢਿਆ ਕਿਸੇ ਨੇ। ਤੇ ਆਪਾਂ ਸਾਈਕਲ ਤੇ ਆਏ ਆ ਬਈ, ਕਿਉਂਕਿ ਆਹ ਦੇਖੋ ਆਪਣਾ ਰੈਂਚਰ ਆਪਾਂ ਖੜਾ ਤਰਾ ਤੇ ਇੱਧਰ ਆਪਣਾ ਕਿੱਲਾ ਏ 11 ਇੰਚੀ ਵਾਲਾ, ਇਹ ਵੀ ਪੱਕਾ ਖੜਿਆ। ਇੱਕ ਦੋ ਦਿਨਾਂ ਤੱਕ ਬਣੇ ਸਾਰੀ ਵਢਾ ਦੇਣੀ ਆ। ਤੇ ਆਹ ਦੇਖੋ ਬਈ, ਜਿਹੜੀ ਮਸ਼ੀਨ ਵੱਢੇ ਗਈ ਆ, 10 ਕਿੱਲਿਆਂ ਦੇ ਕਰੀਬ ਵੱਢੇ ਗਈ ਆ। ਤੇ ਬੱਲਾਂ ਦੇਖੋ ਬਈ, ਇਹਨੇ ਬਹੁਤ ਛੱਡ ਰਹੀਆਂ, ਦੇਖੋ ਦਾਣੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਬਈ ਕਿੰਨੇ ਬੱਲਾਂ ਮਾ ਦਾਣੇ ਛੱਡਦੀ ਇਸ ਮਸ਼ੀਨ ਨੇ। ਤੇ ਬਾਕੀ ਮਸ਼ੀਨ ਆਪਣੀ ਉਹ ਸਾਹਮਣੇ ਚੱਲ ਰਹੀ ਹੈ, ਦੇਖੋ ਇਹ ਉਹ ਦੇਖੋ, ਉੱਥੇ ਚੱਲਦੇ ਆ ਹੁਣ। ਬਾਕੀ ਬਈ ਮੌਸਮ ਦੇਖੋ, ਬੱਦਲ ਪੂਰਾ ਚੜ੍ਹਿਆ ਪਿਆ ਦੇਖੋ। ਤੇ ਮਸ਼ੀਨ ਚੱਲ ਰਹੀ ਆਪਣੀ ਉਹ ਸਾਹਮਣੇ ਦੇਖੋ। ਤੇ ਮਨੀ ਬਲੌਗਰ ਤੇ ਛਿੰਦਰ ਫੋਰਮੈਨ ਲੱਗ ਰਹੇ ਆ। ਤੇ ਦੇਖਦੇ ਆ ਜਾ ਕੇ ਕੋਲ ਗੱਲ ਕਰਦੇ ਆ। ਉਹ ਸਾਹਮਣੇ ਚੱਲ ਰਹੀ ਹੈ ਦੇਖੋ। ਤੇ ਪਹਿਲਾਂ ਵੀਰੋ ਆਪਾਂ ਖੜ੍ਹ ਗਏ ਸੀ, ਕਿਉਂਕਿ ਜਿਹੜਾ ਟਰੈਲੀ ਸੀ, ਇੱਕ ਟਰੈਲੀ ਆ ਬੰਦੇ ਕੋਲ ਵਢਾ ਰਿਹਾ ਜਿਹੜਾ, ਤੇ ਉਹ ਮੰਡੀ 'ਚ ਗੇਰਨ ਲੱਗਿਆ ਸੀ, ਤੇ ਇਸ ਕਰਕੇ ਉਹ ਆਉਣ ਲੱਗ ਰਿਹਾ ਮੈਨੂੰ ਲੱਗਦਾ, ਤੇ ਫੇਰ ਲਾਤੀ ਆਪਾਂ ਨੇ। ਤੇ ਉਹ ਉੱਧਰ ਇੱਕ ਰੀਪਰ ਚੱਲ ਰਿਹਾ, ਜਿਹੜੇ 8 ਕਿੱਲੇ ਰਾਤ ਵੱਢੇ ਤੇ ਉਹਨਾਂ ਦੀ ਤੂੜੀ ਲੱਗ ਰਹੀ ਆ ਵੀਰੋ ਬਣਾਉਣ, ਕਿਉਂਕਿ ਮੌਸਮ ਵੀਰੋ ਖਰਾਬ ਦੱਸਿਆ ਇਸ ਕਰਕੇ। ਤੇ ਚਲੋ ਫਿਰ ਚੱਲਦੇ ਹਾਂ ਕੋਲ। ਪਹੁੰਚ ਗਏ ਜੀ ਆਪਾਂ ਮਸ਼ੀਨ ਦੇ ਕੋਲ ਤੇ ਫੋਰਮੈਨ ਸਾਹਿਬ, ਸ਼ਿੰਦਰ ਫੋਰਮੈਨ ਤੇ ਮਨੀ ਬਲੌਗਰ ਵੀ ਆਪਣਾ ਬਲੌਗ ਸ਼ੂਟ ਕਰ ਰਿਹਾ ਉੱਧਰ ਦੇਖੋ। ਤੇ ਬੱਦਲ ਲਗਾਤਾਰ ਜਾਰੀ ਆ। ਹਾਂ ਫੋਰਮੈਨ।
ਹਾਂ ਜੀ।
ਹੋਰ ਫਿਰ ਵੀਰੇ ਉਹ ਚਲਾਤੀ ਮਸ਼ੀਨ?
ਚਲਾਤੀ ਵੀਰੇ, ਚਲਾਤੀ।
ਪਹਿਲਾਂ ਕਿਉਂ ਖੜਾ ਰੱਖੀ ਸੀ?
ਪਹਿਲਾਂ ਵੀ ਟਰਾਲੀ ਨਹੀਂ ਆਈ ਸੀ, ਹੁਣ ਬੰਦੇ ਦਾ ਫੋਨ ਆ ਗਿਆ ਨਾ, ਮੰਡੀ ਟਰਾਲੀ ਲੈ ਕੇ ਆ ਰਿਹਾ ਮੈਂ।
ਤਾਂ ਮੰਡੀਓਂ ਵੀਰੋ ਟਰੈਲੀ ਤੁਰ ਲਈ ਤੇ ਆਉਣ ਵਾਲੀ ਆ, ਫਿਰ ਮਸ਼ੀਨ ਚਲਾ ਦੀ।
ਵੀ ਵੱਢਣਾ ਆਪਾਂ ਨੇ, ਹੁਣ ਆਇਆ ਮੁੰਡੇ ਦਾ ਫੋਨ ਤੇ।
ਕਿਹਦੇ ਗਿਆ?
ਗੰਜਾ ਕ੍ਰਿਸ਼ਨ ਦਾ।
ਕ੍ਰਿਸ਼ਨ ਕੀ ਵੱਢਣੀ ਆ? ਕ੍ਰਿਸ਼ਨ ਆ ਗਿਆ?
ਕ੍ਰਿਸ਼ਨ ਨਹੀਂ ਆਇਆ, ਕਿਸੇ ਮੁੰਡੇ ਦਾ ਫੋਨ ਆਇਆ ਤਾ ਹੁਣ।
ਕਿੰਨੇ ਵੱਢਣੇ ਆ?
ਕਿੱਲਾ ਵੱਢਣਾ ਉਸ ਕਾਲੇ।
ਕਿੱਲਾ ਵੱਢਣਾ ਬਈ, ਇੱਕ ਉਹ ਪਰਲਾ।
ਆਪਣੇ ਮਾ।
ਤੇ ਫਿਰ ਆਪਣੀ ਮਨੀ ਬਲੌਗਰ ਆਪਣੀ ਵੱਢੇਗਾ ਤੇ ਫੋਰਮੈਨ ਸਿੰਦਰ ਤੇ ਉੱਧਰ ਹੈਲਪਰ ਬਈ ਮਸ਼ੀਨ ਚਲਾ ਰਿਹਾ, ਹੈਲਪਰ।
ਹੈਲਪਰ ਆਪਣੇ ਮਸ਼ੀਨ ਚਲਾਉਣ ਲਾ ਪਿਆ।
ਤੇ ਹੈਲਪਰ ਵੀ ਪਹਿਲੇ ਸੀ।
ਆਪਾਂ ਟ੍ਰੇਨਡ ਕਰਦੇ ਆ ਬੰਦੇ, ਕੀ ਪਤਾ ਕਿਹੜੇ ਬੰਦੇ ਕੋਲ ਲੋੜ ਪੈ ਜੇ, ਤੇ ਫਿਰ ਆਪਾਂ ਤਿਆਰ ਕਰਨ ਲਾ ਰਹੇ ਬੰਦਿਆਂ ਨੂੰ। ਹੁਣ ਦੇਖੋ ਮਾਲਕ ਬੰਦਾ ਚਲਾ ਨਹੀਂ ਸਕਦਾ।
3600 ਫੋਰਡ ਵਾ ਉੱਧਰ ਦੇਖੋ ਬਰਸੀਨ ਲੈਣ ਆਇਆ ਬਾਈ। ਤੇ ਹੈਲਪਰ ਨੂੰ ਵੀ ਮਸ਼ੀਨ ਦੇ ਦੀ ਦੇਖੋ ਪਹਿਲੇ ਸੀਜ਼ਨ। ਤੇ ਜਿੰਨੇ ਵੀ ਬਈ ਇੱਕ ਨੰਬਰ ਵੱਢ ਰਿਹਾ ਦੇਖੋ, ਲਾਣ ਲੂਣ ਤਾਂ ਹੋਏ ਨਹੀਂ। ਤੇ ਇੱਧਰ ਮੈਂ ਦਿਖਾਇਆ ਵੀਰੋ 10 ਕਿੱਲੇ ਜਿਹੜੇ ਡਾਏ ਅੱਜ ਸਵੇਰੀ ਨੂੰ, ਲਾਣ ਵੀ ਬਹੁਤ ਆ ਤੇ ਬੱਲਾਂ ਵੀ ਬਹੁਤ ਆ।
ਇਹ ਆਪਣਾ ਨਹੀਂ ਹੈ।
ਇਹ ਹੋਰ ਮਸ਼ੀਨ ਵੱਢੇ ਗਈ ਸੀ ਕੋਈ।
ਤੇ ਬਾਕੀ ਬੱਦਲ ਲਗਾਤਾਰ ਜਾਰੀ ਆ।
ਹੈਲੋ
ਤੇ ਚਲੋ ਫਿਰ ਦੇਖਦੇ ਆ ਮਸ਼ੀਨ ਆਂਦੀ ਆ ਕੋਲ।
ਹੈਲੋ,
ਤੇ ਵੀ ਮੀਂਹ ਦਾ ਇੰਨਾ ਡਰ ਆ, ਦੇਖੋ ਇਹ ਇੱਧਰ ਕੋਈ ਹੱਲੇ ਤੱਕ ਵੱਢਿਆ ਨਹੀਂ ਤਾਂ ਕੱਲ। ਤੇ ਹੁਣ ਦੇਖੋ ਵੀ ਤਿੰਨ ਤਿੰਨ ਮਸ਼ੀਨਾਂ ਚੱਲ ਰਹੀ, ਇੱਕ ਇਹ ਚੱਲ ਰਹੀ ਆ ਤੇ ਇੱਕ ਇਹਦੇ ਪਿੱਛੇ ਚੱਲ ਰਹੀ ਆ, ਦੂਰ ਕਾਫੀ ਆ, ਉੱਥੇ ਆਪਾਂ ਥੋੜ੍ਹੀ ਜਿਹੀ ਜ਼ੂਮ ਨਹੀਂ ਕਰ ਸਕਦੇ ਸੀ।
ਕਿੱਥੇ ਆ ਗਿਆ ਤਾ? ਹਾਂ, ਵੱਢਣ ਲੱਗ ਰਿਹਾ।
ਜਾ ਰਹੀ ਪ੍ਰੀਤ
ਤੇ ਇੱਕ ਉਹ ਸਾਹਮਣੇ ਚੱਲ ਰਹੀ ਆ ਦੇਖੋ ਲਾਲ ਰੰਗ ਦੀ, ਤਿੰਨ ਚਾਰ ਟਰੈਲੀਆਂ ਉੱਥੇ ਖੜੀਆਂ।
ਨਾ ਨਾ ਨਾ,
ਤੇ ਜਾ ਰਹੀ ਪ੍ਰੀਤ
ਤੇ ਰੀਪਰ ਵੀ ਚੱਲ ਰਿਹਾ ਬਈ, ਉਹ ਦੇਖੋ ਤੂੜੀ ਵਾਲਾ।
ਤੇ ਬਾਕੀ ਕੱਲ ਤਾਂ ਕੱਲੀ ਆਪਣੀ ਮਸ਼ੀਨ ਚੱਲੀ ਸੀ ਉਰੇ, ਤੇ ਹੁਣ ਦੇਖੋ ਰਿਜ਼ਲਟ ਕਿੰਨੀ ਮਸ਼ੀਨਾਂ ਚੱਲ ਗਈਆਂ।
ਤੇ ਬਾਕੀ ਆਪਾਂ ਜਾ ਕੇ ਪਹਿਲਾਂ ਹੈਲਪਰ ਨੂੰ ਮਿਲਦੇ ਆ, ਗੇੜਾ ਲਾ ਕੇ ਆ ਰਿਹਾ।
ਆਹ ਉਰੇ ਵੜਤੀ ਇੱਧਰ।
ਲੈ ਵੀਰੋ ਪਹੁੰਚ ਗਏ ਵਾ ਮਸ਼ੀਨ ਦੇ ਕੋਲ ਤੇ ਹੈਲਪਰ ਬਾਈ ਆਪਣਾ ਮਸ਼ੀਨ ਚਲਾ ਰਿਹਾ। ਗੁੱਲੀ ਡੰਡਾ ਬਹੁਤ ਆ ਬਈ ਕਣਕ ਮਾ, ਦਿਖਾਉਂਦੇ ਆ ਤੁਹਾਨੂੰ ਕੋਲ ਦੀ ਹੋ ਗਏ। ਆਹ ਦੇਖੋ ਵੀ ਗੁੱਲੀ ਡੰਡਾ ਕਿੰਨਾ ਖੜਾ, ਇੰਨੀ ਕਣਕ ਨਹੀਂ ਜਿੰਨੀ ਗੁੱਲੀ ਡੰਡਾ। ਸ਼ੂਟ ਸ਼ੂਟ ਓਏ ਹੈਲਪਰ ਮਸ਼ੀਨ। ਲੋ ਬਾਈ ਹੈਲਪਰ ਨੂੰ ਸਹੁਰੇ ਨੂੰ ਅੱਜ ਮਸ਼ੀਨ ਫੜਾ ਦੀ।
ਕੱਢ ਦੇ ਬਲੇਡ।
ਤੇ ਇੱਧਰ ਦਾਣੇ ਦੇਖੋ ਟੈਂਕ ਭਰ ਕੇ, ਇਹਨੂੰ ਪਤਾ ਨਹੀਂ ਲੱਗਾ, ਸਾਰਾ ਗੇੜਾ ਦੇ ਲਿਆ।
ਓਕੇ ਆ।
ਓਏ ਉਹ ਮੈਂ ਉੱਪਰ ਚੜ੍ਹ ਕੇ ਇਹਨੂੰ ਦੱਸਿਆ ਥੋੜਾ ਜਿਹਾ ਵੀ ਟੈਂਕ ਭਰ ਗਿਆ ਤਾਂ ਇੰਨੇ ਰੋਕੀ ਆ, ਨਹੀਂ ਉਹ ਤਾਂ ਬਾਗੀਆਂ ਪਾਉਂਦਾ ਯਾਰ ਤਾਂ। ਇਸ ਕਰਕੇ ਵੀ ਗੁੱਲੇ ਤੋਂ ਐਸੇ ਪੜਦਾ ਤਾਂ ਤੇ ਦਾਣੇ ਖਿੰਡ ਜਾਂਦੇ, ਇਹਨੂੰ ਦਿਖਿਆ ਨਹੀਂ ਹੈਗਾ ਤੈਨੂੰ।
ਮੁੱਲੇ ਵੜਦੇ ਮੁੱਲੇ। ਲੈ ਕਿਆ ਰੱਖਾਂਗੇ ਪਿੱਛਾ ਫੁੱਲ ਕਰਕੇ ਅਗਲੇ ਕਹਿੰਦਾ ਰੋਕ ਰੋ।
ਓਏ ਇਹਨੇ ਤਾਂ ਦਾਣੇ ਚੜਦੀ ਆ ਉੱਪਰ ਨੂੰ, ਦਾਣੇ ਉੱਪਰ ਨੂੰ ਕੱਢਦੀ ਏ। ਲਓ ਦੇਖੋ ਬਈ ਹੈਲਪਰ ਚਲਾਵਾ ਤਾਂ ਵੈਸੇ ਵਧੀਆ ਮਸ਼ੀਨ, ਪਰ ਇਹਨੂੰ ਨਹੀਂ ਪਤਾ ਲੱਗਿਆ ਵੀ ਟੈਂਕ ਭਰ ਗਿਆ।
ਓਏ ਤੋੜ ਮੈਂ ਫਲਦਾ ਹੈ ਹੀ ਹੁੰਦੀ।
ਉਹ ਦੇਖੋ ਬਈ ਹਜੇ ਵੀ ਦਾਣੇ ਬਾਹਰ ਨੂੰ ਆ ਰਹੇ ਆ। ਚੱਲ ਕਰ ਇਹਨੂੰ ਕਾਬੂ।
ਬਸ ਓਕੇ ਆ। ਅਰੇ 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 ਸਾਲੇ ਫੁੱਲ ਕਿੱਥਾ ਹੋਇਆ ਪਰਾਂ ਖਾਲੀ ਲਿਆ।
ਤੇ ਬਾਈ ਫੁੱਲ ਆਉਣੇ ਵਾਲਾ ਹੋ ਰਿਹਾ, ਉੱਪਰ ਨੂੰ ਨਾ ਕੱਢਦੀ ਵੀ ਟਰੈਲੀ।
ਮੈਨੂੰ ਪਤਾ ਤਾਂ ਕਿਹੜਾ ਆ ਜਾਏਗਾ, ਤਾਂ ਹੀ ਲੈ ਕੇ ਹੁਣ ਤੱਕ।
ਟਰੈਲੀ ਹਜੇ ਤੱਕ ਆਈ ਨਹੀਂ ਬਈ, ਟੈਂਕ ਭਰ ਗਿਆ, ਬੁਲਾਓ ਛੇਤੀ।
ਬੰਦ ਕਰ ਦੇ। ਪਿੱਛੇ ਨੂੰ ਖਿੱਚ ਲੋ ਭਰੀ ਆ।
ਲੋ ਵੀ ਹੈਲਪਰ ਨੇ ਟੈਂਕ ਕਰ ਦਿਆ ਫੁੱਲ ਤੇ ਗੇੜੇ ਦੇਈ ਯਾਰਾ ਬੋਲਿਆਂ ਵਾਂਗੂ। ਹੈਲਪਰ ਨੂੰ ਮਸ਼ੀਨ ਘੱਟ ਫੜਾਇਆ ਕਰੋ ਰੇ, ਇਸ ਨੂੰ ਦੇਖ ਕੇ ਫੜਾਇਆ ਕਰੋ, ਟੈਂਕ ਉੱਪਰ ਨੂੰ ਛਾਲਦੀ ਆ ਦਾ।
ਗੁੱਲੇ ਵੜਨੇ ਗੁੱਲੇ।
ਸ਼ੁਕਰ ਮੈਂ ਆ ਗਿਆ। ਤਾਂ ਬਈ ਟਰੈਲੀ ਤੱਕ ਨਹੀਂ ਆਈ ਤੋ ਟੈਂਕ ਭਰ ਗਿਆ ਬਈ।
ਤੂੰ ਆ ਗਿਆ, ਟਰਾਲੀ ਕਿੱਥੇ ਪਹਿਲਾਂ ਦੱਸ।
ਟਰੈਲੀ ਆਈ ਨਹੀਂ ਹਜੇ ਤੱਕ ਮੰਡੀ ਮਾ। ਛੇਤੀ ਕਰੋ ਯਾਰ, ਸੀਜ਼ਨ ਦਾ ਟਾਈਮ ਆ, ਕਿੱਧਰ ਬੈਠੇ ਫੋਨ ਫਾਨ ਕਰੋ।
ਕਰਦੀ ਆ ਫੋਨ, ਫੋੜ ਆ ਨਾ ਫੋੜ, ਤੈਨੂੰ ਪਤਾ ਹੌਲੀ ਹੌਲੀ ਚਲਾ।
ਆਹ ਦੇਖੋ ਬਈ ਕਣਕ ਫੁੱਲ ਟੈਂਕ ਭਰ ਕਾ ਮਾਰਿਆ ਤੇ ਬੱਦਲ ਵੀ ਪੂਰਾ ਹੋ ਰਿਹਾ ਤੇ ਹਜੇ ਤੱਕ ਟਰੈਲੀ ਨਹੀਂ ਆਈ।
ਉਹ ਕਿੰਨੇ ਟਾਈਮ ਵੜਿਆ ਕਿ ਟੈਂਕ ਹੈ? ਉਹਦਾ ਵੱਟ ਦੀ ਨਹੀਂ ਤੇ ਹੋਰ ਗੁੱਲਾ ਵੜਦੀ।
ਜੋ ਸਾਰਾ ਇਸੀ ਗੱਲ ਵੱਢਿਆ, ਇਹ ਉਹੀ ਕਿੱਲੇ ਲਾਈ ਤੀ।
ਹੋਰ ਹੋਰ ਨਾ ਟੱਕ ਗੇੜੇ ਲਾ ਰਖੇ ਇਸਕੇ।
ਹਾਂ ਕੈਂ ਗੇੜੇ ਲਗੇ ਵੇ ਕਿੰਨੇ ਕਿੱਲੇ ਆ?
ਇਹ ਤਾਂ ਦੋ ਗੇੜੇ ਲੱਗ ਲੈ ਮੈਂ, ਦੋ ਗੇੜੇ ਲੱਗ ਲੈ ਇਸਕੇ ਮੈਂ।
ਕੈਂ ਕਿੱਲੇ ਆ?
ਕਿੰਨੇ ਕਿ ਦੋ ਹੋ ਗਏ ਹੈ।
ਲੋ ਵੀ ਉਹ ਕਿੱਲਾ ਸਾਰਾ ਦੇਖ ਲਓ, ਕਿੱਲੇ ਦੇ ਜ਼ਿਆਦਾ ਜਗ੍ਹਾ ਹੋਣੀ।
ਕਿੱਲੇ ਦੇ ਜ਼ਿਆਦੇ ਆ, 2 ਕਿੱਲੇ ਬਰਾਬਰ ਆਇਓ।
ਤੇ ਮੈਨੂੰ ਲੱਗਦਾ ਇੱਕ ਟੈਂਕ ਹੋਰ ਹੋ ਜਾਏਗਾ ਇਸ ਮਤੇ, ਤੇ ਇੱਕ ਭਰ ਗਿਆ। ਤੇ
इसमें झाड़ बड़ा सोहना था भाई, इसमें एक टैंक भर गया।
ਕਿਹੜੇ ਵਾ
अरे थोड़ा एक गेड़ा इसमें तो लगा आधे टैंक के ऊपर हो गया, मतलब डेढ़।
ਤੋ ਵੀ ਇਸ ਮਤੇ ਵੀ ਤੋ ਵਧੀਆ ਝਾੜ ਆਏਗਾ, 23, 24, 25 ਲਵਾ ਕੁਆਂਟਲ ਕੇ ਲਵਾ ਬਈ ਝਾੜ ਹੈਗਾ ਆਪਣਾ ਇੱਧਰ।
ਮੈਂ ਸਵਾਈ ਵਾਲਾ ਸਿੰਘ ਚਲਾਈ ਦੇ ਨਾ ਅੱਜ, ਉੱਥੇ ਰਾਟ ਵਰਦੇ ਮਸ਼ੀਨ ਕੇ ਜੀਰੀ ਵਾਲਾ ਕੰਮ ਆ ਉੱਥੇ।
ਤੇ ਬਈ ਸਵਾਈ ਸਿੰਘ ਵਾਲਾ ਵੱਢ ਕੇ ਆਏ ਆ ਅੱਜ 8 ਕਿੱਲੇ, ਤੇ ਉਹ ਆਪਾਂ ਜਾ ਨਹੀਂ ਸਕੇ ਬਲੌਗ ਬਣਾਉਣ।
ਲਾਂਗਾ ਬਹੁਤ ਤਕੜਾ, ਲਾਂਗਾ ਬਹੁਤ ਤਕੜਾ।
ਤੇ ਉੱਥਾ ਬਾਈ ਥੋੜਾ ਅੱਧੇ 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 ਕਿੱਲੇ ਮਾ ਆਪਣਾ 25, 23, 23, 24 ਕੁਆਂਟਲ ਦਾ ਝਾੜ ਰਿਹਾ।
ਕੱਲ ਪਰਸੋਂ ਲੈ ਕੇ ਚਲਾਂਗੇ ਉੱਥੇ, ਹੁਣ ਪਰਸੋਂ ਨੂੰ ਮਿਲਾਂਗੇ, ਪਰਸੋਂ ਚੱਲਾਂਗੇ।
ਤੇ ਇੱਧਰ ਹੁਣ ਠੀਕ ਆ। ਤੇ ਕੱਲ ਆਪਾਂ ਨੇ ਕਿੱਲਾ ਵੱਢਿਆ ਤਾ ਉਹ ਜੰਗਲ ਕੋਲ, ਤੇ ਉਸਕਾ ਝਾੜ ਥੋੜਾ ਜਿਹਾ ਘੱਟ ਤਾ, ਤੇ ਇਸਕਾ ਠੀਕ ਆ ਮਾੜਾ ਜਿਹਾ।
ਦੋ ਗੇੜੇ ਲੱਗੇ ਦੇਖ ਲਈ ਇਸ ਖੇਤ ਮਾ, ਦੋ ਤਿੰਨ, ਦੋ ਤਿੰਨ ਵਾਰ।
ਦੋ ਗੇੜੇ ਲੱਗੇ ਆ ਵੀ ਲੰਬੇ ਕਿੱਲੇ ਗਏ। ਤੇ ਟੈਂਕ ਭਰ ਗਿਆ ਦੇਖੋ, 20 ਕੁਆਂਟਲ ਦਾ ਟੈਂਕ ਆ ਆਪਣਾ।
ਹਾਂ, 20 ਪੂਰਾ ਬਣ ਗਿਆ।
ਤੋ ਬਾਕੀ ਮਸ਼ੀਨ ਆਪਾਂ ਨੇ ਖੜਾਤੀ, ਟਰੈਲੀ ਨਹੀਂ ਆਈ, ਬਹੁਤ ਔਖਾ ਵੀ ਟਰੈਲੀ ਬਿਨਾਂ। ਛੇਤੀ ਮੰਗਾਓ, ਸੀਜ਼ਨ ਦਾ ਟਾਈਮ ਆ ਬਈ। ਬੰਦੇ ਦੇਖੋ ਕਿਸ ਤਰ੍ਹਾਂ ਬੈਠੇ ਆ, ਫੋਰਮੈਨ ਸਾਹਿਬ ਮੋਬਾਈਲ ਦੇਖ ਰਹੇ ਆ। ਦੇਖੋ ਬਈ ਕਿਸ ਤਰ੍ਹਾਂ ਮੋਬਾਈਲ ਮਾ ਵੜ ਰਹੇ ਆ ਬਈ। ਥਵੇਂ ਟਰੈਲੀ ਵਾਲੇ ਨੂੰ ਫੋਨ ਕਰ ਲਿਓ, ਹੈਲਪਰ ਨੂੰ ਹੀ ਕਰ ਲਏ।
ਆ ਰਿਹਾ, ਆ ਰਿਹਾ, ਆ ਕਰਦੀ ਹੁਣ 5 ਮਿੰਟ ਲਾ ਹੁਣ ਕਰਨਾ ਤਾਂ।
ਬਾਕੀ ਵੀ ਇੱਕ ਮਸ਼ੀਨ ਉਹ ਚੱਲ ਰਹੀ ਹੈ, ਦੇਖੋ ਮਾਰੋ ਮਾਰ ਕੰਮ ਚੱਲ ਰਿਹਾ, ਕਿਉਂਕਿ ਬੱਦਲ ਹੋ ਰਿਹਾ ਉੱਪਰ ਤੇ।
ਵੀ ਕੋ ਖੜੀ ਆ ਦੇਖ ਪਤਾ ਨਹੀਂ ਕੀ ਕਰੀ।
ਤੇ ਇੱਕ ਉਹ ਪਰਾਂ ਖੜੀ ਆ, ਉਹ ਜਾਰੀ ਦੇਖੋ ਹਰੇ ਰੰਗ ਦੀ, ਉਹ ਦੇਖ।
ਹਰੇ ਰੰਗ ਕੀ ਇਸਕੇ ਪਿੱਛੇ ਖੜੀ ਆ ਇੱਕ ਪੀਲੇ ਰੰਗ ਕੀ।
ਤੇ ਇੱਕ ਪੀਲੇ ਰੰਗ ਦੀ ਵੀ ਖੜੀ ਆ ਵੀ। ਪੰਜ ਛੇ ਮਸ਼ੀਨਾਂ ਚੱਲ ਰਹੀਆਂ ਅੱਜ। ਤੇ ਕੱਲ ਹਜੇ ਕੰਮ ਕਿਸੇ ਨੇ ਸਟਾਰਟ ਨਹੀਂ ਕਰਿਆ ਤਾਂ ਦੇਖੋ ਦੋ ਦਿਨਾਂ ਮਾਈ।
ਆਪਾਂ ਨੂੰ ਟੱਕ ਲਾਣੇ ਕੀ ਦੇਰੀ ਜਿਹੜਾ ਕੱਲ ਵੱਡੇ ਰਾਤ ਖੇਤ।
ਤੇ ਰੀਪਰ ਵੀ ਚੱਲ ਗਿਆ ਵੀ ਤੂੜੀ ਵਾਲਾ ਦੇਖੋ। ਰਾਤ 8 ਕਿੱਲੇ ਵੱਡੇ ਤੇ ਉਹਨਾਂ ਰੀਪਰ ਚੱਲ ਗਿਆ ਬਈ। ਤੇ ਦੋ ਟਰੈਲੀਆਂ ਉਹ ਆ ਗਈਆਂ ਦੇਖੋ, ਪੂਰਾ ਮਾਰੋ ਮਾਰ ਭਖ ਗਿਆ ਕੰਮ। ਵਧੀਆ ਚਲੋ, ਕਿਉਂਕਿ ਬੱਦਲ ਹੋ ਰਿਹਾ ਬਈ।
ਓਏ
ਕੱਲ ਥੋੜਾ ਜਿਹਾ ਮੀਂਹ ਪਿਆ ਦਾ ਕਿਣਮਿਣ, ਤੇ ਉਸ ਤੋਂ ਬਾਅਦ ਅੱਜ ਫੇਰ ਬੱਦਲ ਹੋ ਗਿਆ। ਤੇ ਚਲੋ ਲੈ ਵੀਰੋ, ਹੈਲਪਰ ਮਾਰਾ ਆ ਗਿਆ, ਤਲਾ ਉਤਰ ਕਾ, ਮਸ਼ੀਨ ਖੜਾਤੀ, ਟੈਂਕ ਭਰ ਗਿਆ ਤੇ ਫੁੱਲ ਉੱਪਰ ਨੂੰ ਕੱਢਣ ਵਾਲੇ ਤੇ ਦਾਣੇ।
ਉਹ ਇੱਕ ਵੀਡੀਓ ਹੋਰ
ਇੱਧਰ ਦੇਖੋ ਵੀ ਇਹਨੂੰ ਪਤਾ ਲੱਗਿਆ ਨਹੀਂ ਲਾਗਾ ਦੋ।
ਨਾ ਪਤਾ ਲੱਗ ਰਹਾ ਤਾਂ ਮੈਂ ਜਾਣਗਾ ਸਾਲੀ ਮੋਟਰ ਲਿਆਣ ਕਾ ਖੜਾ ਨਹੀਂ ਜੀ ਖੜਨ ਬੈਠਣੇ।
ਆਹ ਜਾਣ ਕਾ ਬਈ। ਬਾਈ ਨੂੰ ਦੱਸਿਆ ਮੈਂ ਆ ਜਾਗਾ ਵੀ ਟੈਂਕ ਭਰ ਗਿਆ, ਨੀਨੇ ਤੋਂ ਉੱਪਰ ਨੂੰ ਕੱਢ ਦੇਣਾ ਤਾਂ।
ਤੁਹਾਨੂੰ ਦੱਸ ਮੈਂ ਮਸ਼ੀਨ ਉਹ ਉੱਥੇ ਦੂਰ ਕਿਉਂ ਲੈ, ਮੈਨੂੰ ਪਤਾ ਫਿਰ ਵੀ ਉਰ ਤੱਕ ਭਰਦਾ ਨਹੀਂ, ਉਰਦਾ ਕਰੂਗਾ।
ਉਹ ਉੱਥੇ ਤੇ ਆ ਰਿਹਾ ਭਜਾਈ ਵੀ ਇਹਨੂੰ ਪਤਾ ਹੀ ਨਹੀਂ ਲੱਗਿਆ। ਪਰ ਤੇ ਬੱਦਲ ਹੋ ਰਿਹਾ, ਤੈਨੂੰ ਦਿਖਦਾ ਨਹੀਂ ਹੈਗਾ।
ਮੈਨੂੰ ਪਤਾ ਵੀ ਉਰਾ ਕਰੂਗਾ।
ਲਾਗਾ ਕੁਲੀਪਾ ਬਾਈ, ਇਸਕਾ ਨਸ਼ਾ ਉਤਰਦਾ ਨਹੀਂ।
ਆ ਭੈਣ ਮੇਰੇ ਕੋਲ ਮੇਰੇ ਸਾਲੇ ਇਤਰੀ ਬਾਤ
ਆ ਬਾਈ ਟਰੈਲੀ ਬੁਲਾਓ ਯਾਰ ਜਵਾਂ ਦਮ।
ਓ ਮਿੰਦੇ
ਲੈ ਵੀ ਵੀਰੋ, ਅੱਧਾ ਘੰਟਾ ਹੋ ਗਿਆ ਆਪਾਂ ਨੂੰ ਤੇ ਟਰੈਲੀ ਨਹੀਂ ਆਈ।
ਆ ਪਹੁੰਚ ਗਿਆ ਮਿੰਦਾ, ਬੱਲਾ ਬੱਲਾ।
ਤੇ ਬੱਦਲ ਦੇਖੋ ਵੀ ਗੁੜ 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 ਆ ਗਈ।
ਉਹ ਟਰਾਲੀ ਪਹੁੰਚ ਗਈ ਕਦੇ, ਟਰਾਲੀ ਆ ਗਈ।
ਉਹ ਮਾਰਾ ਹੈਲਪਰ ਦੇਖੋ ਕਿਸ ਤਰ੍ਹਾਂ ਖੁਸ਼ ਹੋਇਆ ਵੀ ਟਰੈਲੀ ਆ ਗਈ।
ਉਹ ਯਾਰ ਇੱਕ ਉਹ ਆ ਰਿਹਾ ਉੜਿਆ ਭੈਣ ਚੋਦ ਦੇ ਮਸ਼ੀਨ ਕਿਸ ਤਰ੍ਹਾਂ ਲੱਟ ਆ।
ਉਹ ਆ ਰਿਹਾ ਬਈ ਫੋਰਡ 3600 ਪੁਆੜੇ ਪਾਉਂਦਾ ਦੇਖੋ। ਓਹੋ ਹਾਂ, ਹੈਲਪਰ ਰੁੱਕੇ ਮਾਰ ਰਿਹਾ, ਲਿਆ ਲਿਆ। ਬੱਦਲ ਬਈ ਗੁੜ ਗੁੜ ਲੱਗਿਆ ਕਰਨ, ਜਲਦੀ ਕਰੋ।
ਉਹ ਕਣੀਆਂ ਆ ਗਈਆਂ ਯਾਰ,
ਵੱਢ ਵੁੱਢ ਕੇ ਫਿਰ ਮਿਲਦੇ ਆ।
ਕਣੀਆਂ ਵੀ ਆਉਣ ਲੱਗੀਆਂ।
ਕਣੀਆਂ ਆ ਗਈਆਂ ਭੈਣ ਚੋਦ।
ਆਪਣੇ ਹੈਲਪਰ ਚ ਰਹਿ ਗਈ ਹੱਥ ਦੇ।
ਫੋਟੋ ਬੜਾ ਪਰਾਂ ਕਰ ਦੇ ਭੈਣ ਚੋਦ ਹੀ ਮਜ਼ਾਕ ਕੀ ਆ
ਹੈਲਪਰ ਕੰਮ ਭਰਾਇਆ। ਚਲੋ।
ਆਪਾਂ ਵੱਢ ਕੇ ਫਿਰ ਮਿਲਦੇ ਆਪਾਂ।
ਦਵਾ ਲੈ ਵੈਸੇ ਮੇਰਾ ਤੇਰਾ ਬਾਈ।
2 ਕਿੱਲੇ ਵਡਵਾ ਗਾ ਉਹ ਤੋਂ 20 ਵਿੱਘਾ ਜਿਹਾ ਵਡਵਾ ਗਾ ਘਰੇ ਗੇਰਨਾ ਹੋਣਾ ਇਹਦਾ ਤਾਂ।
ਇਹ ਵੱਢ ਕੇ ਫਿਰ ਉਧਰ ਚੱਲਦੇ ਆਪਾਂ, ਇਹ ਵੱਢ ਕੇ ਤੇ ਫਿਰ ਚੱਲ ਕੇ ਆਪਾਂ ਆਪਣੀ ਵੱਢਦੇ ਹਾਂ ਇੱਧਰ।
ਨਾ ਪਹੀ ਵਾਲਾ ਗੇਰਨਾ ਕਰਾਂ।
ਤੇ ਮੀਂਹ ਦਾ ਕੋਈ ਇਤਬਾਰ ਨਹੀਂ, ਦੇਖੋ ਬੱਦਲ ਚੜ੍ਹ ਕੇ ਵੀਰੇ
ਪਈ ਵਾਲਾ ਗੇਰਾ।
ਫਿਰ
ਆਈਫੋਨ ਦਾ ਕੀ ਪਤਾ,
ਉਹ ਤਾਂ
ਪਹੀ ਵਾਲਾ ਕੱਢ ਲੈ ਫਿਰ।
ਬੱਦਲ ਦਿਖ ਨਹੀਂ ਰਿਹਾ ਇੰਨਾ ਖਾਸ, ਪਰ ਬਹੁਤ ਜ਼ਿਆਦਾ ਕਾਲੀ ਘੱਟ ਹੋਈ ਹੈ।
ਨਹੀਂ, ਉਹ ਸਾਫ ਨਹੀਂ ਕਣਕ।
ਨਾ ਉਸ ਬੀਜ ਰੱਖਣਾ ਯਾਰ।
ਆ ਦੇਖੋ ਨਹੀਂ ਹੈ ਤਾਂ ਉਰੇ ਕਾਲੀ ਘਾਟ ਹੈ, ਪਰ ਉਦੋਂ ਜ਼ਿਆਦਾ ਪੈ ਰਿਹਾ।
ਤੇ ਬੱਦਲ ਦੇਖੋ ਵੀ, ਬੱਦਲ ਐ ਨਾ ਰਿਹਾ ਚੜ ਚੜ ਕੇ, ਕਾਲੀ ਘਟਾ ਦੇਖੋ। ਤੇ ਮਸ਼ੀਨ ਆਪਣੀ ਖੇਤ ਮਾ।
ਕਾਲੀ
ਛੇ ਛੇ ਸਮਾਨ ਇਕੱਠਾ ਕਰ ਓਏ।
ਬੱਲਾਂ ਦੀ ਤਰ੍ਹਾਂ ਛੱਡ ਗਾ ਵਾਰਾ ਦਾ ਵਿੱਚ ਉੱਥੋਂ ਲੱਗ।
ਵੀ ਬੱਦਰੀ ਘਰ ਵਾਲੀ ਨਾ ਸਰ, ਰੱਬ ਹੀ ਘਰ ਸਾਲੀ ਛੇੜੇ।
ਲੈ ਵੀ 3600 ਆ ਰਿਹਾ, ਦੇਖੋ ਉੱਡਿਆ ਫੁੱਲ ਸਪੀਡ। ਆ ਜਾ ਆ ਜਾ ਓ ਬਈ, ਆ ਜਾ ਆ ਜਾ।
ਨੇਰੀ ਵੜ ਲੈ ਨੇਰੀ, ਤੂਫਾਨ ਡਾਲੇ ਗਰਦਾ ਡਾਰੀਆਂ ਪੂਰੀਆਂ।
3600 ਉਹਨੂੰ ਕਰੇ
ਓਏ ਪੱਲੜ ਨਾ, ਓਏ
ਓਏ
ਟਰੈਲੀ ਵੀ ਦੇਖ ਲੈ।
ਪੱਲੜ ਨਾ ਤਲਾ ਪੱਲੜ ਸਮਾਰ ਕਾ ਦੱਬੀ ਤਲਾ ਉਸਕੇ ਵਿੱਚ ਵੜ ਗਾ।
ਪੱਲੀ ਚੱਜ ਤਰ੍ਹਾਂ ਦਬਾ ਦੀ, ਪਹਿਲਾਂ ਨਾ ਕੰਮ ਹੋ ਜਿਆ। ਪਹਿਲਾਂ ਮੈਂ ਪੱਲੀ ਦੱਬੀ ਚੰਗੀ ਦਾ ਸਾਲਾ ਦਾਣੇ ਨਹੀਂ ਆਏ।
ਭੈਣ ਚੋ ਦਾਣੇ ਖੰਡਵਾ ਦੀ ਦੇ ਸਾਰੇ।
ਲੈ ਵੀ ਆਪਾਂ ਇੱਕ ਟੈਂਕ ਜਿਹੜਾ ਭਰਿਆ ਉਹਦਾ ਖਾਲੀ ਕਰਾਂਗੇ। ਹਾਂ ਵੀਰ।
ਬਹੁਤ ਫਿਰ ਲਾਨੇ ਆ ਆਪਣੇ ਇੱਧਰ, ਇਹ ਵੱਢ ਕੇ ਆਪਾਂ ਤੇ ਫਿਰ ਵੱਢਾਂਗੇ ਆਪਾਂ ਆਪਣੀ।
ਅੱਛਾ,
ਹਾਂ ਬਾਈ
ਠੀਕ ਹੈ, ਕਿਉਂਕਿ ਹਲੇ ਲੋਕ ਘੱਟ ਡਰ ਰਹੇ ਆ, ਵੀ ਸੋਚ ਰਹੇ ਵੀ ਆਂਦਾ ਨਹੀਂ।
ਤੇ ਕਿਉਂਕਿ ਬੱਦਲ ਵੀਰੋ ਹੋ ਰਿਹਾ।
ਇਹ ਕੱਲ ਕਿਸ ਤਰ੍ਹਾਂ ਝਟਕਾ ਦਿਖਾਇਆ ਇਹਨੇ, ਅੱਜ ਵੀ ਇਤਵਾਰ ਨੂੰ ਕਿਵੇਂ ਝਟਕਾ ਦਿਖਾ ਦੇ। ਇਹ ਰੱਬ ਹੈ ਤੇ ਕੋਈ ਪਤਾ ਨਹੀਂ ਇਹਦਾ, ਬਾਕੀ ਉਹ ਤਾਂ ਰੱਬ ਨੇ ਦੇਣਾ ਹੈ।
ਛੱਡ ਦੇ ਓਏ,
ਚੱਕਣੀ ਹੋਵੇ ਤਾਂ ਮੰਡੀ ਚੱਕ ਲੇਗਾ, ਇਹਦੇ
ਉਹ ਗਾਣਾ ਲਾ
ਸਹੀ ਗੱਲ ਆ ਬਈ,
ਹੱਥ ਆ ਤਾਂ।
ਦੇ ਖੇਤ ਪੱਕਿਆ ਖੜਾ ਹੈ।
ਕਿਉਂਕਿ ਬਾਈ ਹਲੇ ਲਾ ਲਓ 500 ਮਾ ਦੇ 5% ਕਣਕ ਵੱਢੀ ਆ ਹਜੇ ਆਪਣੇ ਉਰੇ, ਤੇ
ਹੁਣ ਆਂਦੀ ਨਹੀਂ ਚੈਨ ਨਹੀਂ।
ਹਲੇ ਖੜੀ ਨਹੀਂ ਕਿਸੇ ਆਪਣੇ ਸਾਰੇ ਟੱਬਰ ਦੀ ਖੜੀ ਕਣਕ, ਸਿਰਫ ਕੱਲ 6 ਕਿੱਲੇ ਵੜੇ ਆ, 6 ਕਿੱਲੇ ਬਾਅਦ ਸਾਰੀ ਖੜੀ ਹੈ ਤਕਰੀਬਨ।
ਬਾਕੀ ਸਾਰਾ ਏਰੀਆ ਮਤਲਬ
100-150 ਕਿੱਲੇ ਇੱਧਰ ਹੋ ਗਿਆ।
ਮੜੀ ਮੋਟੀ ਜਿਹੀ ਵੱਢੀ ਆ। ਤੇ 3600 ਵੀ ਆ ਗਿਆ ਉੱਧਰ।
ਮੀਂਹ ਆ ਗਿਆ, ਮੀਂਹ।
ਲੈ ਵੀ ਕਰਾਂਗੇ ਟੈਂਕ ਖਾਲੀ ਵਾ। ਤੇ ਆ ਗਈ ਟਰਾਲੀ, ਉਸ ਤੋਂ ਬਾਅਦ ਚਲਾਵਾਂਗੇ ਫਿਰ। ਓਏ ਸਮਾ ਤੋਂ ਆ ਜਾਂਗੇ ਨਾ, ਇੰਨਾ ਤੋਂ ਆ ਜਾਂਗੇ।
ਠੰਡਾ ਫੜੀ ਆ।
ਲੈ ਵੀ ਬਹੁਤ ਟਾਈਮ ਬਾਅਦ, ਅੱਧੇ ਘੰਟੇ ਬਾਅਦ ਟਰਾਲੀ ਆਈ ਆ, ਘੰਟੇ ਬਾਅਦ, ਤੇ ਮਸ਼ੀਨ ਖੜੀ ਆ, ਟੈਂਕ ਭਰਿਆ ਹੋਇਆ। ਪਰਾਂ ਹੋ ਜਾ, ਤਲਾ ਨਾ ਦੱਬਦੀ ਹੈਲਪਰ ਨੂੰ।
ਕੰਮ ਲੈਣ ਵਾਲੇ ਆਪਾਂ ਨੇ।
ਓਕੇ ਓਕੇ, ਚੱਲ ਬਈ ਖੜ ਜਾ, ਮੈਂ ਪਰਾਂ ਵਗ ਜਾ, ਪਰਾਂ ਵੀ।
ਪਾ ਦੇ, ਪਾ ਦੇ ਹਾਈ। ਓਹੋ, ਗਰਦਾ, ਗਰਦਾ, ਓਹੋ, ਗਲਤ ਬੈਠ ਗਿਆ ਮੈਂ ਤਾਂ। ਹੈਲਪਰ ਦੇਖੋ, ਹੈਲਪਰ, ਹੈਲਪਰ। ਲੈ ਵੀਰੋ, ਬੱਦਲ ਵੀ ਪੂਰਾ ਹੋ ਗਿਆ ਤੇ ਮਸ਼ੀਨ ਆਪਾਂ ਨੇ ਚਲਾ ਲਈ, ਕਿਉਂਕਿ ਟਰਾਲੀ ਬਹੁਤ ਲੇਟ ਆਈ ਸੀ। ਤੇ ਇੱਕ ਟੈਂਕ ਭਰ ਲਿਆ ਹੈਲਪਰ ਨੇ ਤੇ ਡਰਾਈਵਰ ਸਾਹਿਬ ਬੈਠੇ ਆ। ਤੇ ਬੱਦਲ ਵੀ ਤੁਹਾਨੂੰ ਦਿਖਾ ਦਈਏ, ਉੱਧਰ ਦੇਖੋ, ਹੋਰ ਹੀ ਕਾਲੀ ਘਟਾ ਬਣੀ ਹੋਈ ਆ। ਆਹ ਦੇਖ ਲਓ। ਤੇ ਬਾਕੀ ਦੇਖੋ ਕੀ ਬਣਦਾ, ਇੱਧਰ ਦੇਖ ਲਓ ਬੱਦਲ। ਭਾਈ ਮਸ਼ੀਨ ਪਾ ਗਲਤ ਬੈਠ ਗਏ ਆਪਾਂ, ਗਰਦੇ ਮਾਰਦੀ ਹੈ ਯਾਰ, ਹੌਲੀ ਚਲਾ ਯਾਰ। ਭਾਈ ਮਸ਼ੀਨ ਬਹੁਤ ਭਜਾ ਰਿਹਾ ਸਾਰਾ ਡਰਾਈਵਰ, ਤੇ ਗਰਦੇ ਮਾਰਦੀ ਹੈ। ਦੇਖਿਓ। ਹਾਂ ਬਈ, ਪਰਾਂ ਨੂੰ ਭਜਾ ਯਾਰ ਗਰਦਾ, ਪੱਖਾ ਲਾ। ਦੇਖੋ ਬਈ, ਛੋਟੀ ਬੀ ਬਣ ਗਈ ਕਣਕ ਕੀ, ਛੋਟੀ ਬੀ। ਆ ਦੇਖੋ, ਦੇਖੋ ਬਈ ਗਰਦਾ। ਲੈ ਵੀ ਲਗਾਤਾਰ ਬੱਦਲ ਫੁੱਲ ਆ ਗਿਆ, ਦੇਖੋ ਝੜ ਕੇ। ਤੇ ਹਵਾ ਵੀ ਚੱਲ ਗਈ ਥੋੜੀ ਥੋੜੀ। ਦੇਖੋ ਬਈ ਕੀ ਬਣਾਗਾ। ਬਾਕੀ ਮਸ਼ੀਨ ਆਪਣੀ ਚੱਲ ਰਹੀ ਆ ਤੇ ਇੱਕ ਕਿੱਲਾ ਰਹਿ ਗਿਆ ਇਸ ਬਾਈ ਕਾ, ਤੇ ਉਸ ਤੋਂ ਬਾਅਦ ਆਪਾਂ ਦੂਏ ਬਾਈ ਕਾ ਲਾਣੀ ਆ, ਕਿੱਲਾ ਕੁ ਉਸਕਾ ਵੱਢਣਾ। ਐ ਵੀ ਵੀਰੋ ਤੂਫਾਨ ਵੀ ਆ ਗਿਆ ਤੇ ਬਹੁਤ ਹਨੇਰੀ ਆ ਗਈ ਵੀ, ਤੂਫਾਨ ਪੂਰਾ ਚੱਲ ਗਿਆ ਇੱਧਰ। ਤੇ ਫੁੱਲ ਹਨੇਰੀ ਚੱਲਣੇ ਵਾਲੀ ਆ, ਮੈਨੂੰ ਲੱਗਦਾ ਹਨੇਰੀ ਆਏਗੀ। ਤੇ ਟੈਂਕ ਵੀ ਭਰਨੇ ਵਾਲਾ ਬਈ ਅੱਧਾ ਕੁ ਹੋ ਗਿਆ। ਦੇਖੋ ਬਈ ਇੰਨੀ ਹਵਾ ਚੱਲ ਗਈ, ਹਨੇਰੀ। ਉਹ ਦੇਖੋ ਬਈ ਤੂਫਾਨ। ਇਹ ਕਹਿ ਰਿਹਾ ਹੈਲਪਰ, ਇਹ ਕਹਿ ਰਿਹਾ ਹੈਲਪਰ।
ਗਰਦਾ ਗਿਰ ਰਿਹਾ ਹੈ।
ਹੈਲਪਰ ਬਾਈ, ਤੂਫਾਨ ਦੇਖੋ, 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 ਦੇਖੋ ਕਿੰਨੀ ਹਨੇਰੀ ਆ ਗਈ। ਆਹ ਦੇਖੋ ਬਈ ਤੂਫਾਨ।
ਓ ਨੇਰੀ ਆ ਗਈ ਨੇਰੀ।
ਓ ਸੁਮਿਤ ਨੇਰੀ ਆ ਗਈ ਓਏ।
ਲੈ ਵੀ ਮਸ਼ੀਨ ਦੇ ਨਾਲ ਆਪਾਂ ਕਣਕ ਵੱਢ ਰਿਹਾ, ਪਰ ਤੂਫਾਨ ਆ ਗਿਆ। ਉਹ ਦੇਖੋ ਕਿੰਨਾ ਜ਼ਿਆਦਾ, ਤੇ ਮੈਨੂੰ ਲੱਗਦਾ ਥੋੜਾ ਥੋੜਾ ਮੀਂਹ ਵੀ ਆਉਣ ਲੱਗਿਆ, ਕਣੀਆਂ। ਉਹ ਸਾਹਮਣੇ ਵੀ ਮਸ਼ੀਨ ਤੋਂ ਭੱਜ ਗਈ, ਦੇਖੋ ਲਾਲ ਰੰਗ ਕੀ। ਉਹ ਦੇਖੋ, ਉਹਦੇ ਪਿੱਛੇ ਟਰੈਲੀਆਂ ਵੀ ਆ ਗਈਆਂ, ਦੋ ਤਿੰਨ ਟਰੈਲੀਆਂ। ਇਹ ਹੋਰ ਹੈਗਾ ਵੀ ਥੋੜਾ ਜਿਹਾ। ਦੇਖੋ ਵੀ ਕਰਦਾ, ਉਹ ਦੇਖੋ ਕਰਦਾ। ਲੈ ਭਾਈ ਦੇਖੋ ਇੰਨੀ ਨੇਰੀ ਚੱਲ ਗਈ। ਲੈ ਵੀ ਬਾਈ ਕਾ ਨਿਬੜਿਆ ਕੰਮ ਤੇ ਦਾਣੇ ਕੱਢ ਦਈਏ। ਹਰਜੀਤ ਸਿੰਘ ਚਾਹ ਲੈ ਕੇ ਆ ਗਿਆ ਚਾਹ। ਹਰਜੀਤ ਕੀ ਵੱਢਣੀ ਆ ਬਾਈ, ਉਹ ਬਾਈ ਕੀ। ਐ ਬਾਈ ਇਸ ਬਾਈ ਕਾ ਤੋਂ ਨਿਬੜਿਆ ਕੰਮ ਹੈ ਤੇ ਆਪਾਂ ਚੱਲੀਏ ਮਸ਼ੀਨ ਤੇ ਤੜਾ, ਕਿਉਂਕਿ ਇਹ ਵੀ ਇਸਕੀ ਵੱਢਣੀ ਆ। ਪਰਾਂ ਬਈ। ਲੈ ਬਾਈ ਹਰਜੀਤ ਸਿੰਘ ਚਾਹ ਪਾਣੀ ਲੇਗਾ ਪਹੁੰਚ ਗਿਆ ਮਸ਼ੀਨ ਬਾਈ। ਗਲਾ ਰੱਖ ਲੈ ਲੈਂਦਾ ਗਲਾ। ਇਸ ਬਾਈ ਕਾ ਪੱਟਣਾ ਬਈ ਇੱਕ ਕਿੱਲਾ ਤੇ ਉਹ ਖੜਾ ਦੀ ਨੇ ਟਰੈਕਟਰ ਤੇ ਇਸਕਾ ਨਿਬੜ ਗਿਆ ਤੇ ਵਧੀਆ ਝਾੜ ਹੋ ਗਿਆ। ਲੈ ਮਿੱਤਰੋ, ਆਪਾਂ ਨੇ ਇਸਕੇ ਕਿੱਲੇ ਵੱਢ ਦਿਆ ਦਾ ਤੇ ਜੋ ਬਾਈ ਕਹਿ ਰਿਹਾ ਕਿਉਂਕਿ ਹਨੇਰੀ ਤੂਫਾਨ ਬਹੁਤ ਆ ਗਿਆ ਉਧਰ ਦੇਖ ਲਓ, ਤੇ ਉਹ ਮਸ਼ੀਨਾਂ ਹੀ ਭੱਜ ਗਈ। ਤੇ ਬਾਈ ਕਹਿ ਰਿਹਾ ਬਈ ਮੇਰਾ ਪਹਿਲਾਂ ਇਸਕੇ ਸਲਾਹ ਇੱਕ ਵਢਾਣ ਕੀ ਸੀ, ਫਿਰ ਹਨੇਰੀ ਨੂੰ ਦੇਖ ਕਾ ਬੱਦਲ ਨੂੰ ਦੇਖ ਕਾ ਕਹਿ ਰਿਹਾ ਬਈ ਮੇਰਾ ਇੱਕ ਹੋਰ ਵੱਢੋ, ਤੇ ਮਸ਼ੀਨ ਬੱਗੀ ਪਰ ਲਏ ਉਹ ਕਿੱਲੇ ਵਾ। ਤੇ ਬਾਈ ਆਪਣਾ ਚਾਹ ਲੈ ਕੇ ਆਇਆ ਤਾਂ ਇਸ ਵਾਰ ਇਸਕੇ ਵੱਢਣੀ ਸੀ, ਤੇ ਹਲੇ ਫਿਰ ਕਹਿੰਦਾ ਮੇਰਾ ਇੱਕ ਕਿੱਲਾ ਹੋਰ ਵੱਢੋ ਬਈ, ਕਿਉਂਕਿ ਹਨੇਰੀ ਬਹੁਤ ਚੱਲ ਗਈ, ਤੂਫਾਨ ਆ ਗਿਆ, ਦੇਖੋ ਕਿੰਨੀ ਹਵਾ ਚੱਲ ਗਈ, ਤੇਜ਼ ਬਹੁਤ ਹਵਾ ਚੱਲ ਰਹੀ ਆ।
ਬਹੁਤ ਤੇਜ਼ ਆ ਰਹੀ ਆ। ਤੇ ਸਾਰਿਆਂ ਨੇ ਵਢਵਾਣੇ ਜਦ ਕਿ ਵਿਹਲੇ ਬੈਠੇ ਤਾਂ ਕੋਈ ਨਹੀਂ ਆਇਆ।
ਤੇ ਹਾਂ ਇਹ ਰੱਬ ਦੇਖੋ ਚੜ ਕੇ ਹਨੇਰੀ ਤੂਫਾਨ
ਇਹ ਵੀ ਦੇਖ ਲੈ ਕਿੱਧਰ ਆ ਰਹੇ ਆ।
ਬਚ ਗਈ ਜਾ,
ਮੀਂਹ ਆ ਗਿਆ।
ਨਾ ਮਨ ਪਾਣੀ ਆ ਰੇ ਪੀਣੀ।
ਪਾ ਦੇ ਪਾ ਦੇ ਜਾ ਪਾ ਦੇ।
ਤੇ ਬਾਈ ਟਰੈਕਟਰ ਲੈ ਕੇ ਆਇਆ ਤੇ ਇਸਕੇ ਵੱਢਾਂ ਕਿੱਲਾ, ਤੇ ਪਹਿਲਾਂ ਉਹ ਵੱਢ ਦਈਏ।
ਪਾਣੀ ਪੀ ਲੈ, ਪਾਣੀ ਪਾਣੀ।
ਤੇ ਬਾਕੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਸਮਾਪਤ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੇ ਬਣੇ ਰਹੋ ਵੀਡੀਓ ਦੇ ਨਾਲ, ਮਿਲਦੇ ਹਾਂ।